ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਸਾਧ ਸੰਗਤ, ਸਮੂਹ ਸਾਡੇ ਕਿਸਾਨ ਵੀਰ ਪਿੰਡ ਡੱਲੇਵਾਲਾ, ਇਕਾਈ ਡੱਲੇਵਾਲਾ, ਅੱਜ ਆਪਣੇ ਪਿੰਡ ਵਿਖੇ ਜਿਹੜਾ ਰੋਸ ਪ੍ਰਦਰਸ਼ਨ ਕਰਨ ਤੇ ਅਸੀਂ ਮਜਬੂਰ ਹੋਏ ਆ। ਇਸ ਰੋਸ ਨੂੰ ਕਿਉਂ ਸਾਨੂੰ ਇਹ ਰੋਸ ਪਿੰਡ ਦੇ ਵਿੱਚ ਰੱਖਣਾ ਪਿਆ, ਕੀ ਇਸ ਦਾ ਕਾਰਨ ਹੈ? ਪਹਿਲੀ ਤਾਂ ਸਾਰੇ ਆਪਾਂ ਨੂੰ ਕਿਸਾਨ ਵੀਰਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਜਿਹੜਾ ਆਪਾਂ ਰੋਡ ਬੰਦ ਕਰਨ ਦਾ ਪ੍ਰੋਗਰਾਮ ਸਾਡੇ ਆਗੂਆਂ ਵੱਲੋਂ, ਜਥੇਬੰਦੀਆਂ ਵੱਲੋਂ ਦਿੱਤਾ ਸੀਗਾ, ਤਾਂ ਇਸ ਸਮੇਂ ਸਰਕਾਰ ਦਾ ਜਿਹੜਾ ਰਵੱਈਆ ਹੈ ਉਹ ਗੱਲ ਕਰਨ ਦਾ ਜਾਂ ਗੱਲ ਸੁਣਨ ਦਾ ਰਵੱਈਆ ਨਹੀਂ ਜਾਪ ਰਿਹਾ। ਤੇ ਸਭ ਤੋਂ ਵੱਡਾ ਕਾਰਨ ਹੈ ਜਿਹੜਾ ਕਿ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਨੂੰ ਅੱਜ ਲਗਭਗ ਪੰਜਵਾਂ ਦਿਨ ਹੋ ਚੱਲਿਆ, ਸਾਨੂੰ ਅੱਜ ਤੱਕ ਕਿਸੇ ਪਿੰਡ ਵਾਸੀ ਨੂੰ, ਕਿਸੇ ਪਰਿਵਾਰ ਦੇ ਮੈਂਬਰ ਨੂੰ, ਕਿਸੇ ਵੀ ਕੋਈ ਐਮਐਲਏ ਨੇ ਜਾਂ ਕਿਸੇ ਵੀ ਕੋਈ ਸਰਕਾਰੀ ਅਧਿਕਾਰੀ ਨੇ ਅੱਜ ਤੱਕ ਕੋਈ ਸੰਪਰਕ ਸਾਡੇ ਨਾਲ ਨਹੀਂ ਕੀਤਾ, ਨਾ ਹੀ ਕਿਸੇ ਨੇ ਸਾਡੇ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ। ਉਸ ਰੋਸ ਵਜੋਂ ਕਿ ਅੱਜ ਪੰਜ ਦਿਨ ਹੋ ਗਏ ਆ ਉਹਨਾਂ ਨੂੰ ਪਾਣੀ ਛੱਡਿਆ, ਇੱਕ ਸੌ ਅਠਾਰਾਂ ਦਿਨ ਹੋ ਗਏ ਉਹਨਾਂ ਨੂੰ ਅੰਨ ਛੱਡਿਆਂ ਨੂੰ। ਉਸ ਇੱਕ ਆਗੂ ਨੂੰ ਜਿਸ ਤਰੀਕੇ ਨਾਲ ਇਹਨਾਂ ਨੇ ਇੱਕ ਮੀਟਿੰਗ ਦਾ ਭੇਲਸਾ ਦੇ ਕੇ, ਇੱਕ ਮੀਟਿੰਗ ਦਾ ਬਹਾਨਾ ਦੇ ਕੇ, ਜਿਸ ਤਰੀਕੇ ਨਾਲ, ਜੇ ਆਪਾਂ ਅਗਵਾ ਸ਼ਬਦ ਵੀ ਵਰਤ ਲਈਏ ਤਾਂ ਉਹ ਵੀ ਗਲਤ ਨਹੀਂ, ਕਿ ਉਹਨਾਂ ਨੇ ਜਿਸ ਤਰੀਕੇ ਨਾਲ ਉਸ ਆਗੂ ਨੂੰ ਅਗਵਾ ਕੀਤਾ, ਕਿਉਂਕਿ ਜੇ ਆਪਾਂ ਆਮ ਇੱਕ ਕਿਸਾਨ ਦੀ ਗੱਲ ਕਰ ਲਈਏ ਤਾਂ ਫਿਰ ਵੀ ਇਹ ਵਤੀਰਾ ਜਿਹੜਾ ਉਹਨਾਂ ਨੇ ਕੀਤਾ ਉਹ ਕਿਤੇ ਨਾ ਕਿਤੇ ਤਾਂ ਵੀ ਜਾਇਜ਼ ਨਹੀਂ ਸੀ। ਪਰ ਜੇ ਆਪਾਂ ਉਸ ਇਨਸਾਨ ਦੀ ਗੱਲ ਕਰ ਲਈਏ ਕਿ ਜਿਹਨੇ ਇੱਕ ਸੌ ਪੰਦਰਾਂ ਦਿਨ ਹੋ ਗਏ ਸੀਗੇ, ਜਿਹਨੇ ਆਪਣੇ ਪੇਟ ਦੇ ਅੰਦਰ ਇੱਕ ਅੰਨ ਦਾ ਦਾਣਾ ਵੀ ਜਿਹੜੇ ਨੇ ਆਪਣੇ ਅੰਦਰ ਦੇ ਵਿੱਚ ਨਹੀਂ ਲੈ ਕੇ ਗਏ ਸੀ, ਉਸ ਆਗੂ ਨਾਲ ਜਾਂ ਉਸ ਇਨਸਾਨ ਨਾਲ ਜਿਹੜਾ ਇਹਨਾਂ ਨੇ ਇਹ ਵਤੀਰਾ ਕੀਤਾ, ਉਹ ਵਤੀਰਾ ਕਿਤੇ ਨਾ ਕਿਤੇ ਜੇ ਆਪਾਂ ਕਹਿ ਸਕੀਏ ਕਿ ਉਹ ਨਿੰਦਣਯੋਗ ਹੈ, ਉਸ ਤੇ ਰੋਸ ਹੈ। ਅਗਲੀ ਗੱਲ ਹੈ ਜਿਹੜੀ ਕਿ ਜਿਸ ਤਰੀਕੇ ਨਾਲ ਸਾਡੀ ਉੱਥੇ ਰਹਿੰਦੀ ਸੰਗਤ, ਸਾਡੇ ਕਿਸਾਨ, ਸਾਡੇ ਨੌਜਵਾਨ ਸਾਥੀ, ਜਿਸ ਤਰੀਕੇ ਨਾਲ ਉਹਨਾਂ ਨੂੰ ਉੱਥੇ ਇੱਕ ਗੁੰਡਾਗਰਦੀ ਦੇ ਤਰੀਕੇ ਨਾਲ, ਇੱਕ ਗੁੰਡਾਗਰਦੀ ਵਾਲੀ ਭਾਸ਼ਾ ਨਾਲ, ਇੱਕ ਜਿਵੇਂ ਕੋਈ ਮਵਾਲੀ ਟਾਈਪ ਬੰਦੇ ਗੱਲ ਕਰਦੇ ਆ ਕਿ ਹੁਣ ਲਾ ਕੇ ਦਿਖਾਓ ਜਿਹੜਾ ਫਿਰ ਬੋਲਦਾ, ਇਸ ਭਾਸ਼ਾ ਜਿਸ ਤਰ੍ਹਾਂ ਉਹਨਾਂ ਨੇ ਉੱਥੇ ਸਾਡੀ ਸੰਗਤਾਂ ਵਾਸਤੇ, ਸਾਡੇ ਕਿਸਾਨਾਂ ਵਾਸਤੇ, ਸਾਡੇ ਨੌਜਵਾਨਾਂ ਵਾਸਤੇ ਜਿਸ ਭਾਸ਼ਾ ਨੂੰ ਉਹਨਾਂ ਨੇ ਵਰਤਿਆ, ਜਿਸ ਤਰੀਕੇ ਨਾਲ ਉਹਨਾਂ ਨੂੰ ਡਿਟੇਨ ਕੀਤਾ, ਜਿਸ ਤਰੀਕੇ ਨਾਲ ਉੱਥੇ ਪ੍ਰਸ਼ਾਸਨ ਨੇ ਉਹਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਸਿੱਟਿਆ। ਅੱਗੇ ਫਿਰ ਜਿਹੜਾ ਸਾਡਾ ਉੱਥੇ ਸਮਾਨ, ਜਿਹੜੀਆਂ ਸਾਡੀਆਂ ਟਰਾਲੀਆਂ, ਟਰੈਕਟਰ, ਉਹਨਾਂ ਦੇ ਵਿੱਚ ਜਿਹੜਾ ਸਮਾਨ ਸੀ, ਜਿਸ ਤਰੀਕੇ ਨਾਲ ਉਹਨਾਂ ਦੇ ਉੱਤੇ ਉਹਨਾਂ ਨੇ ਕਰੇਨਾਂ ਚਲਾਈਆਂ, ਉਹਨਾਂ ਦੇ ਉੱਤੇ ਜੇਸੀਬੀਆਂ ਚਲਾਈਆਂ, ਜੇ ਉਹ ਆਪਾਂ ਵੇਖ ਲਈਏ ਤਾਂ ਉਹ ਵੀ ਇੱਕ ਰੋਸ ਦਾ ਵੱਡਾ ਕਾਰਨ ਹੈ, ਕਿਉਂਕਿ ਇਹਨਾਂ ਵਾਸਤੇ ਹੋ ਸਕਦਾ ਕਿ ਉਹ ਇੱਕ ਟਰੈਕਟਰ ਟਰਾਲੀ ਜਾਂ ਉਹਦੇ ਵਿੱਚ ਕੁਛ ਥੋੜਾ ਜਿਹਾ ਮੁੱਠੀ ਭਰ ਸਮਾਨ ਹੋਊਗਾ, ਇਹਨਾਂ ਵਾਸਤੇ ਹੋਊਗਾ, ਪਰ ਜਿਹੜੇ ਲੋਕਾਂ ਦਾ ਉਹ ਸਮਾਨ ਹੈ ਉਹ ਕੋਈ ਆਏ ਨਹੀਂ ਆਇਆ ਸਮਾਨ ਕੇ ਚੁੱਪ ਕਰਕੇ ਤੁਰੇ ਗਏ। ਪਹਿਲਾਂ ਉਸ ਸਮਾਨ ਨੂੰ ਲੈਣ ਵਾਸਤੇ ਇੱਕ ਇੱਕ ਘਰ ਦੇ ਵਿੱਚ, ਇੱਕ ਇੱਕ ਪਿੰਡ ਦੇ ਵਿੱਚ, ਇੱਕ ਇੱਕ ਘਰ ਦੇ ਵਿੱਚ ਸਾਡੇ ਆਗੂ ਜਾਂ ਸਾਡੇ ਜਿਹੜੇ ਜਥੇਬੰਦੀਆਂ ਦੇ ਇਕਾਈਆਂ ਦੇ ਵੀਰ ਹੁੰਦੇ ਆ, ਉਹ ਇੱਕ ਇੱਕ ਘਰ ਦੇ ਵਿੱਚ ਜਾ ਕੇ ਉਗਰਾਹੀਆਂ ਕਰਦੇ ਆ, ਇੱਕ ਇੱਕ ਰੁਪਈਆ ਇਕੱਠਾ ਕੀਤਾ ਜਾਂਦਾ ਤਾਂ ਫਿਰ ਉਹ ਸਮਾਨ ਆਉਂਦਾ। ਤੇ ਜਿਸ ਤਰੀਕੇ ਨਾਲ ਉਸ ਸਮਾਨ ਨੂੰ ਇਹਨਾਂ ਨੇ ਖੇਤਾਂ ਦੇ ਵਿੱਚ ਸੁੱਟਿਆ, ਖੇਤਾਂ ਦੇ ਵਿੱਚ ਚਲਾ ਚਲਾ ਕੇ ਸਾਡਿਆਂ ਪੁੱਤਾਂ ਵਰਗੇ ਟਰੈਕਟਰਾਂ ਨੂੰ ਇਹਨਾਂ ਨੇ ਤੋੜ ਭੰਨ ਕੀਤੀ, ਟਰਾਲੀਆਂ ਦੀ ਤੋੜ ਭੰਨ ਕੀਤੀ, ਜੇ ਕਹਿ ਲਈਏ ਕਿ ਚੋਰੀ ਵੀ ਕਰਵਾਈਆਂ ਗਈਆਂ। ਹੁਣ ਅੱਗੇ ਉਹ ਸਮਾਨ ਆ ਜਿਹੜਾ ਉੱਥੇ ਜਿਸ ਤਰੀਕੇ ਨਾਲ ਪੁਲਿਸ ਦੇ ਸਾਹਮਣੇ ਇੱਕ ਮੂਕ ਦਰਸ਼ਕ ਬਣ ਕੇ ਪੁਲਿਸ ਖੜ ਕੇ ਉੱਥੇ ਸਾਡਾ ਸਮਾਨ ਆ ਜਿਹੜਾ ਉਹ ਨਾਲ ਦੇ ਆਲੇ ਦੁਆਲੇ ਦੇ ਲੋਕਾਂ ਨੂੰ ਚੁਕਾ ਰਹੀ ਹੈ, ਤੇ ਉੱਤੋਂ ਜੇ ਕੋਈ ਸਾਡਾ ਕਿਸਾਨ ਵੀਰ ਆ ਕੇ ਉੱਥੇ ਰੋਕਦਾ ਵੀ ਹੈ ਤਾਂ ਉਸ ਕਿਸਾਨ ਵੀਰ ਨੂੰ ਉਹ ਲੋਕ ਆ ਜਿਹੜੇ ਅੱਗੋਂ ਲੜਨ ਵਾਸਤੇ ਆਉਂਦੇ ਨੇ, ਤੇ ਪੁਲਿਸ ਆ ਜਿਹੜੀ ਉਹ ਸਿਰਫ ਇੱਕ ਮੂਕ ਦਰਸ਼ਕ ਉੱਥੇ ਸਿਰਫ ਇੱਕ ਚੁੱਪ ਕਰਕੇ ਉੱਥੇ ਤਮਾਸ਼ਾ ਦੇਖ ਰਹੀ ਹੁੰਦੀ ਆ। ਉਸ ਦੇ ਵਿੱਚੋਂ ਵੀ ਇਹ ਮੋਰਚਾ ਜਿਹੜਾ ਨਿਕਲ ਕੇ ਆਇਆ, ਇਹ ਮੋਰਚਾ ਸਾਨੂੰ ਉਸ ਆਗੂ ਵਾਸਤੇ ਕਿ ਉਸ ਆਗੂ ਨੂੰ ਅੱਜ ਲਗਭਗ ਸੌ ਘੰਟਾ ਹੋ ਚੱਲਿਆ ਹੋਣਾ ਕਿ ਪਾਣੀ ਦੀ ਇੱਕ ਬੂੰਦ ਵੀ ਉਸ ਆਗੂ ਦੇ ਅੰਦਰ ਨਹੀਂ ਗਈ। ਮੰਗਾਂ ਕੀ ਮੰਗ ਰਿਹਾ ਹੈ? ਮੰਗਾਂ ਸਿਰਫ ਇਹ ਨੇ ਕਿ ਜਿਹੜੇ ਮੇਰੇ ਨਾਲ ਦੇ ਆਗੂ ਤੁਸੀਂ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟੇ ਹੋਏ ਨੇ, ਜਿਹੜੇ ਮੇਰੇ ਆਗੂ ਤੁਸੀਂ ਜੇਲ੍ਹਾਂ ਦੇ ਵਿੱਚ ਦਿੱਤੇ ਹੋਏ ਨੇ, ਸਾਡੀ ਲੀਡਰਸ਼ਿਪ ਆ ਜਿਹੜੀ, ਜਿਹੜੇ ਸਾਡੇ ਬੇਦੋਸ਼ੇ ਨੌਜਵਾਨ ਨੇ ਜਿਨ੍ਹਾਂ ਨੂੰ ਤੁਸੀਂ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ, ਉਹਨਾਂ ਨੌਜਵਾਨਾਂ ਨੂੰ, ਉਸ ਲੀਡਰਸ਼ਿਪ ਨੂੰ ਰਿਹਾ ਕੀਤਾ ਜਾਵੇ। ਆਪਦੇ ਵਾਸਤੇ ਉਹਨੇ ਫਿਰ ਵੀ ਕੁਝ ਨਹੀਂ ਮੰਗਿਆ ਹਜੇ, ਨਾ ਤਾਂ ਉਸ ਮੰਗ ਤੇ ਉਹਨਾਂ ਦੀ ਤੇ ਕੋਈ ਗੌਰ ਕੀਤੀ, ਉਸ ਮੰਗਾਂ ਨੂੰ ਵੀ ਇਹਨਾਂ ਨੇ ਅਣਗੌਲਿਆ ਕੀਤਾ। ਤੇ ਜੇ ਅੱਗੇ ਗੱਲ ਸਾਡੀਆਂ ਮੰਗਾਂ ਦੀ ਕਰ ਲਈਏ ਤਾਂ ਸਾਡੀਆਂ ਮੰਗਾਂ ਤਾਂ ਉਸ ਤੋਂ ਪਿੱਛੇ ਰਹਿ ਹੀ ਬਹੁਤ ਦੂਰ ਜਾਂਦੀਆਂ। ਇਹਨਾਂ ਮੰਗਾਂ ਦੇ ਵਿੱਚੋਂ ਵੀਰੋ ਇਹ ਸਾਡਾ ਮੋਰਚਾ ਨਿਕਲ ਕੇ ਆਇਆ। ਸਾਡੇ ਨਗਰ ਨੇ ਇਹ ਸੋਚਿਆ ਕਿ ਸਾਨੂੰ ਇੱਕ ਰੋਸ, ਸਾਡੀ ਜ਼ਮੀਰ ਹੈ ਜਿਹੜੀ ਉਹ ਇੱਕ ਇਹ ਆਵਾਜ਼ ਦੇ ਰਹੀ ਸੀ ਕਿ ਸਾਨੂੰ ਆਪਣਾ ਰੋਸ ਪ੍ਰਗਟ ਕਰਨਾ ਚਾਹੀਦਾ, ਸਾਨੂੰ ਆਪਣਾ ਰੋਸ ਹੈ ਜਿਹੜਾ ਦਿਖਾਉਣਾ ਚਾਹੀਦਾ, ਕਿਉਂਕਿ ਉਹ ਇਸ ਪਿੰਡ ਦਾ ਜੰਮਪਲ ਹੈ, ਇੱਥੋਂ ਦੇ ਸਾਡੇ ਰਿਸ਼ਤੇ ਨੇ ਉਹਨਾਂ ਦੇ। ਉਹਨਾਂ ਵਾਸਤੇ ਇਹ ਬਰਦਾਸ਼ਤ ਤੋਂ ਬਾਹਰ ਦੀਆਂ ਗੱਲਾਂ ਨੇ ਕਿ ਜਿਹੜਾ ਇੱਕ ਇਹੋ ਜਿਹਾ ਇਨਸਾਨ ਜਿਹੜਾ ਬੋਲ ਕੇ ਜਿਸ ਤਰ੍ਹਾਂ ਸਟੇਜਾਂ ਤੇ ਗਰਜਦਾ ਸੀ, ਉਹ ਇੱਕ ਮੁੱਠੀ ਭਰ ਹੱਡੀਆਂ ਦੀ ਮੁੱਠੀ ਬਣ ਕੇ ਰਹਿ ਗਿਆ ਤੇ ਉਸ ਤੋਂ ਬਾਅਦ ਉਸ ਨਾਲ ਅਜਿਹਾ ਵਤੀਰਾ ਕਰਨਾ, ਇਹਦਾ ਰੋਸ ਕਿਤੇ ਨਾ ਕਿਤੇ ਬਣਦਾ ਹੈ। ਉਸ ਰੋਸ ਦੇ ਵਿੱਚ ਅਸੀਂ ਉਮੀਦ ਵੀ ਕਰਦੇ ਹਾਂ ਕਿ ਜਿਵੇਂ ਜਿਵੇਂ ਸਾਡੀ ਆਵਾਜ਼ ਇਹ ਸਾਡੀ ਲੋਕਾਂ ਤੱਕ, ਸਾਡੇ ਕਿਸਾਨ ਵੀਰਾਂ ਤੱਕ, ਸਾਡੇ ਭਰਾਵਾਂ ਤੱਕ ਪਹੁੰਚੂਗੀ, ਇਸ ਆਵਾਜ਼ ਨੂੰ ਜਿਵੇਂ ਜਿਵੇਂ ਤੁਸੀਂ ਅੱਗੇ ਹੋਰ ਵੀਰਾਂ ਤੱਕ ਪਹੁੰਚਾਓਗੇ, ਉਸ ਆਵਾਜ਼ ਦੇ ਵਿੱਚ ਤੁਸੀਂ ਸਾਡੇ ਭਾਗੀਦਾਰ ਬਣੋਗੇ। ਇਸ ਮੋਰਚੇ ਦੇ ਵਿੱਚ ਤੁਸੀਂ ਭਾਗੀਦਾਰ ਕਿਤੇ ਨਾ ਕਿਤੇ ਇਹ ਵੀਡੀਓ ਨੂੰ ਸ਼ੇਅਰ ਕਰਕੇ ਹੀ ਬਣ ਜਾਓਗੇ।
ਮੈਂ ਕਹਿਣਾ ਚਾਹੂੰਗਾ ਬਾਈ,
ਤੇ ਹੁਣ ਚਲੋ ਗੱਲਬਾਤ ਹੈ ਜਿਹੜੀ ਸਾਡੀ, ਉਹ ਸਾਡੇ ਵੀਰ ਹੋਰ, ਸਾਡੇ ਕਿਸਾਨ ਵੀਰ, ਸਾਡੇ ਸਾਥੀ, ਸਾਡੇ ਭਰਾ, ਉਹ ਵੀ ਗੱਲਬਾਤ ਰੱਖਣਗੇ।
ਕਹਿਣਾ ਚਾਹੂੰਗਾ ਪਰ Bhagwant Mann ਸਰਕਾਰ ਨੂੰ ਬਾਈ ਕਹਿਣਾ ਚਾਹੂੰਗਾ ਕਿ ਇਹੋ ਜਿਹੀ ਮਾੜੀ ਸਰਕਾਰ ਨਾ ਆਈ ਹੈ ਤੇ ਨਾ ਹੀ ਆਵੇ। ਇੱਕ ਤੁਸੀਂ ਸਿਰਫ ਇਹ ਕਰ ਲਿਆ ਨਾ, ਸਾਡੇ ਆਗੂ ਦੀ ਪਿੱਠ 'ਚ ਛੁਰਾ ਮਾਰਿਆ, ਵਿਸ਼ਵਾਸਘਾਤ ਕੀਤਾ, ਮਾਨ ਸਾਹਿਬ ਇਹ ਭੁਗਤਣਾ ਪੈਣਾ ਹੈ। ਮੈਂ ਕਹੂੰਗਾ ਇਹ ਗੱਲ, ਤੂੰ ਤੁਸੀਂ ਸਾਡੇ ਘੱਟੋ ਘੱਟ, ਜ਼ਿਆਦਾ ਨਹੀਂ ਮੈਂ ਕਹਿੰਦਾ ਕੁਛ ਵੀ, ਸਾਡੇ ਉਸ ਆਗੂ ਦੇ ਪਰਿਵਾਰ ਨੂੰ ਜਾਂ ਸਾਡੇ ਪਿੰਡ ਦੇ ਕਿਸੇ ਉਹਨਾਂ ਦੇ ਸੰਬੰਧਿਤ ਨੂੰ ਜਾਂ ਸਾਡੀਆਂ ਭੂਆ ਕਿਸੇ ਨੂੰ ਮਿਲਣ ਦਿੱਤਾ ਜਾਂਦਾ, ਪਰ ਤੁਸੀਂ ਡਿਟੇਨ ਇਸ ਹਿਸਾਬ ਨਾਲ ਕੀਤਾ। ਮਾਨ ਸਾਹਿਬ ਇਹ ਕਿਸੇ ਪਿੰਡਾਂ 'ਚ ਵੜ ਨਾ ਜਾਇਓ ਜੀ, ਇਹ ਤੁਹਾਨੂੰ ਭੁਗਤਣਾ ਪੈਣਾ ਹੈ।
ਬਿਲਕੁਲ ਜਿਵੇਂ ਸਾਡੇ ਵੀਰ ਨੇ ਇਹ ਗੱਲ ਕਹੀ ਹੈ ਕਿ ਇਹ ਭੁਗਤਣਾ ਪੈਣਾ ਹੈ। ਜਿਸ ਤਰੀਕੇ ਨਾਲ ਜੇ ਆਪਾਂ ਗੱਲ ਕਰ ਲਈਏ ਕਿ ਹੁਣ ਇੱਕ ਸਿਰਫ ਵਿਖਾਵਾ ਕਰਨ ਦਾ ਜਿਹੜਾ ਢੰਗ ਇਹਨਾਂ ਨੇ ਢੋਂਗ ਰਚਣ ਦੀ ਕੋਸ਼ਿਸ਼ ਕੀਤੀ ਹੈ ਕਿ ਹੁਣ ਚੱਕ ਕੇ ਜਲੰਧਰ ਤੋਂ ਇਹਨਾਂ ਨੇ ਰਜਿੰਦਰਾ ਹਸਪੀਟਲ ਵੱਲ ਨੂੰ ਲੈ ਗਏ ਨੇ ਕਿ ਅਸੀਂ ਉੱਥੇ ਰੈਫਰ ਕਰਦੇ ਹਾਂ। ਜਦੋਂ ਤੁਹਾਨੂੰ ਇਸ ਗੱਲ ਦਾ ਪਤਾ ਹੈ, ਸਾਨੂੰ ਇਸ ਗੱਲ ਦਾ ਪਤਾ ਹੈ, ਸਾਨੂੰ ਪਤਾ ਛੱਡੋ, ਸਾਨੂੰ ਵਿਸ਼ਵਾਸ ਹੈ ਕਿ ਉਸ ਆਗੂ ਨੇ ਜਿੰਨਾ ਚਿਰ ਤੁਸੀਂ ਉਹਨਾਂ ਦੀਆਂ ਮੰਗਾਂ ਨਹੀਂ ਮੰਨੋਗੇ, ਉਹਨਾਂ ਨੇ ਤੁਹਾਡੇ ਤੋਂ ਟਰੀਟਮੈਂਟ ਲੈਣਾ ਹੀ ਨਹੀਂ, ਤੇ ਫਿਰ ਥਾਂ ਥਾਂ ਤੇ ਲਿਜਾ ਕੇ ਹਸਪਤਾਲਾਂ ਦੇ ਵਿੱਚ ਜਾਂ ਉੱਥੇ ਜਾਂ ਇੱਥੇ ਕਰਨ ਦਾ ਕੋਈ ਵੀ ਫਾਇਦਾ ਨਹੀਂ। ਉਹਨਾਂ ਨੂੰ ਜਿੰਨਾ ਤੁਸੀਂ ਟਰੈਵਲ ਕਰਾ ਰਹੇ ਹੋ, ਜਿੰਨਾ ਤੁਸੀਂ ਉਹਨਾਂ ਨੂੰ ਇਧਰੋਂ ਉਧਰ ਇਧਰੋਂ ਉਧਰ ਕਰਾ ਰਹੇ ਹੋ, ਸਗੋਂ ਉਹਨਾਂ ਨੂੰ ਤੁਸੀਂ ਇੱਕ ਤਰੀਕੇ ਨਾਲ ਪਰੇਸ਼ਾਨੀ ਦੇ ਰਹੇ ਹੋ। ਤੇ ਜਿਵੇਂ ਵੀਰ ਨੇ ਕਿਹਾ ਕਿ ਘੱਟੋ ਘੱਟ ਇੱਥੋਂ ਦੇ ਸਾਨੂੰ ਘੱਟੋ ਘੱਟ ਇਹ ਤਾਂ ਸਾਨੂੰ ਪਤਾ ਹੁੰਦਾ, ਜਿਹੜਾ ਸਾਨੂੰ ਹੁਣ ਲੋਕਾਂ ਤੋਂ ਜਾਂ ਬਾਹਰੋਂ ਜਾਂ ਸਾਨੂੰ ਮੀਡੀਆ ਦੇ ਮਾਧਿਅਮ ਰਾਹੀਂ ਪਤਾ ਲੱਗ ਰਿਹਾ, ਇਹ ਜ਼ਿੰਮੇਵਾਰੀ ਮਾਨ ਸਾਹਿਬ ਤੁਹਾਡੀ ਜਾਂ ਪਟਿਆਲਾ ਪ੍ਰਸ਼ਾਸਨ ਜਾਂ ਜਲੰਧਰ ਪ੍ਰਸ਼ਾਸਨ ਜਾਂ ਫਰੀਦਕੋਟ ਪ੍ਰਸ਼ਾਸਨ ਦੀ ਬਣਦੀ ਸੀ ਕਿ ਤੁਸੀਂ ਆ ਕੇ ਸਾਡੇ ਆਪਣੇ ਇਸ ਨਗਰ ਦੇ ਵਿੱਚ ਆ ਕੇ ਸਾਡੇ ਕਿਸਾਨ ਵੀਰਾਂ ਨੂੰ, ਸਾਡੇ ਭਾਈਚਾਰੇ 'ਚ ਇਹ ਗੱਲ ਰੱਖੀ ਜਾਂਦੀ ਕਿ ਭਾਈ ਹਾਂ, ਤੁਹਾਡਾ ਇੱਥੋਂ ਦਾ ਵਸਨੀਕ ਹੈ ਜਗਜੀਤ ਸਿੰਘ ਡੱਲੇਵਾਲ, ਉਹ ਅੱਜ ਇਸ ਜਗ੍ਹਾ ਤੇ ਹੈ, ਇੱਥੇ ਹੈ, ਸਹੀ ਸਲਾਮਤ ਹੈ ਜਾਂ ਜਿਵੇਂ ਵੀ ਹੈ ਉਹ ਇਸ ਜਗ੍ਹਾ ਤੇ ਹੈ। ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਸੀ, ਪਰ ਤੁਹਾਡੇ ਵੱਲੋਂ ਇਹ ਜ਼ਿੰਮੇਵਾਰੀਆਂ ਨਾ ਨਿਭਾਉਣ ਦੇ ਵਿੱਚੋਂ ਇਹ ਰੋਸ ਹੈ ਤੇ ਇਸ ਰੋਸ ਨੂੰ ਅਸੀਂ ਆਪਣਾ ਅੱਜ ਤੋਂ ਸ਼ੁਰੂ ਕੀਤਾ ਹੈ। ਤੇ ਅੱਗੇ ਆਉਣ ਵਾਲੇ ਸਮੇਂ 'ਚ ਜਿੰਨਾ ਚਿਰ ਸਾਡੇ ਉਸ ਆਗੂ ਨੂੰ ਤੁਸੀਂ ਬਿਨਾਂ ਸ਼ਰਤ ਸਾਡੇ ਆਪਣੇ ਸਾਡੇ ਵਿੱਚ ਸਾਡੀ ਸੰਗਤ ਦੇ ਵਿੱਚ ਨਹੀਂ ਪਹੁੰਚਾਉਂਦੇ, ਓਨਾ ਚਿਰ ਸਾਡਾ ਇਹ ਮੋਰਚਾ ਜਿਹੜਾ ਇਹ ਨਿਰਵਿਘਨ ਚੱਲਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੱਲੇਵਾਲ ਸਾਹਿਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਡੱਲੇਵਾਲ ਸਾਹਿਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡੇ ਆਗੂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡੇ ਆਗੂ ਬਿਨਾਂ ਸ਼ਰਤ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਸਾਡੇ ਆਗੂ ਬਿਨਾਂ ਸ਼ਰਤ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਡੱਲੇਵਾਲ ਸਾਹਿਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਡੱਲੇਵਾਲ ਸਾਹਿਬ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।